ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਦੱਸਣਾ ਚਾਹੁੰਦੀ ਹਾਂ, ਸਾਡਾ ਪਿੰਡ ਪੱਖੋਵਾਲ, ਜ਼ਿਲ੍ਹਾ ਲੁਧਿਆਣਾ ਤੇ ਮੇਰਾ ਫੋਨ ਨੰਬਰ ਨੌਂ ਅੱਠ ਪੰਜ ਪੰਜ ਅੱਠ ਦੋ ਦੋ ਤਿੰਨ ਚਾਰ ਪੰਜ। ਕਈ ਭੈਣਾਂ ਨੂੰ ਮੈਜ਼ਰਮੈਂਟ ਲੈਣ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਸੋਚ ਰਹੀ ਹਾਂ ਮੈਂ ਤੁਹਾਡੇ ਲਈ ਇੱਕ ਮੈਜ਼ਰਮੈਂਟ ਤੇ ਵੀਡੀਓ ਬਣਾਵਾਂ ਤਾਂ ਕਿ ਤੁਸੀਂ ਆਪਣੀ ਈਜ਼ੀਲੀ ਬਾਡੀ ਮੈਜ਼ਰਮੈਂਟ ਕਰਕੇ ਮੈਨੂੰ ਭੇਜ ਸਕੋ, ਕੋਈ ਨਾਪ ਦੀ ਕੋਈ ਦਿੱਕਤ ਨਾ ਰਹੇ। ਸੋ ਜਿਹੜੀ ਅੱਜ ਦੀ ਕਲੈਕਸ਼ਨ ਹੈ, ਇਹ ਮੋਸਟਲੀ ਹੈਂਡਵਰਕ ਦੇ ਸੂਟ ਨੇ। ਬਹੁਤ ਹੀ ਪਿਆਰੇ ਸੂਟ ਬਣੇ ਨੇ, ਜਿਵੇਂ ਕਿ ਫੈਸਟੀਵਲਸ ਆ ਰਹੇ ਨੇ ਮੂਹਰੇ, ਵਿਆਹ ਸ਼ਾਦੀਆਂ ਸ਼ੁਰੂ ਹੋਣ ਵਾਲੀਆਂ ਨੇ, ਈਵਨ ਕਰਵਾ ਚੌਥ ਆ ਰਿਹਾ। ਸੋ ਤੁਸੀਂ ਉਸ ਉਸ ਚੀਜ਼ ਨੂੰ ਮੈਂ ਮਾਈਂਡ ਦੇ ਵਿੱਚ ਰੱਖ ਕੇ ਸੂਟ ਰੈਡੀ ਕਰਵਾਏ ਨੇ। ਹੋਪ ਤੁਹਾਨੂੰ ਪਸੰਦ ਆਉਣਗੇ। ਤਿੰਨਾਂ ਦਾ ਜਿਹੜਾ ਫੈਬਰਿਕ ਹੈ ਉਹ ਡਿਫਰੈਂਟ ਡਿਫਰੈਂਟ ਰੱਖਿਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਮੈਨੂੰ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਆਪਣੀ ਚੋਇਸ ਦੇ ਅਕੋਰਡਿੰਗ ਕਲਰ ਲੈ ਸਕਦੇ ਹੋ, ਫੈਬਰਿਕ ਲੈ ਸਕਦੇ ਹੋ। ਅੱਜ ਮੈਂ ਕੋਸ਼ਿਸ਼ ਕਰੂੰਗੀ ਥੋੜੀ ਡਿਫਰੈਂਟ ਚੀਜ਼ ਦਿਖਾਉਣ ਦੀ। ਹਾਂਜੀ, ਆਪਣਾ ਪਹਿਲਾ ਸੂਟ ਬਹੁਤ ਹੀ ਪਿਆਰਾ, ਇਹ ਕਰੇਪ ਫੈਬਰਿਕ ਦੇ ਵਿੱਚ ਹੈ। ਸਾਰੀ ਜਿਹੜੀ ਸ਼ਰਟ ਆ ਉਹਦੇ ਤੇ ਹੈਵੀ ਐਮਬ੍ਰੋਇਡਰੀ ਹੋਈ ਹੈ, ਬਹੁਤ ਹੀ ਸੋਹਣੀ। ਪਲੱਸ ਇਹਦਾ ਘੇਰਾ ਬਹੁਤ ਹੀ ਪਿਆਰਾ ਬਣਿਆ। ਸਾਰਾ ਇਹਦੇ ਵਿੱਚ ਜਿਹੜਾ ਮਿਰਰ ਵਰਕ ਹੋਇਆ, ਮਿਰਰ ਵਰਕ ਦੇ ਨਾਲ ਉਹਨਾਂ ਨੇ ਕੱਟ ਦਾਣੇ ਦਾ ਵਰਕ ਕੀਤਾ, ਬਹੁਤ ਹੀ ਸੋਹਣਾ, ਜਿਹਦੇ ਨਾਲ ਇਹਦੀ ਪੂਰੀ ਜਿਹੜੀ ਗੈਟਅਪ ਆ ਰਹੀ ਹੈ, ਬਹੁਤ ਹੀ ਸੋਹਣਾ। ਦੇਖੋ, ਜਿਹੜੀ ਸੈਂਟਰ ਦੇ ਵਿੱਚ ਅੰਬੀ ਬਣੀ ਆ, ਬਹੁਤ ਹੀ ਪਿਆਰੀ ਬਣੀ ਆ ਤੇ ਜਿਹੜੀ ਓਵਰਆਲ ਸ਼ਰਟ ਦੀ ਗ੍ਰੇਸ ਆ ਕਾਫੀ ਵਧੀਆ। ਇਹ ਕਲਰ ਵੀ ਬਹੁਤ ਡਿਫਰੈਂਟ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਇੰਗਲਿਸ਼ ਸ਼ੇਡ ਹੈ ਐਕਚੁਅਲੀ। ਤੇ ਇਹਦੀਆਂ ਸਲੀਵਸ ਦਾ ਡਿਜ਼ਾਈਨ ਆਊਗਾ। ਇਹਦੇ ਤੇ ਸਲੀਵਸ ਬਿਲਕੁਲ ਆਪਾਂ ਸਿੰਪਲ ਰੱਖੀਆਂ ਨੇ, ਪਰ ਜੇ ਕਿਸੇ ਭੈਣ ਨੂੰ ਚਾਹੇ ਉਹ ਚਾਹੁੰਦੇ ਨੇਗੇ ਵੀ ਤੁਸੀਂ ਇਹ ਸੇਮ ਜਿਹੜਾ ਘੇਰੇ ਤੇ ਡਿਜ਼ਾਈਨ ਬਣਿਆ ਤੁਸੀਂ ਸਲੀਵਸ ਤੇ ਲੈ ਕੇ ਜਾਣਾ, ਤਾਂ ਆਪਾਂ ਉਹਨੂੰ ਵੀ ਕਰ ਸਕਦੇ ਹਾਂ। ਸੋ ਹੋਪ ਜਿਹੜਾ ਇਹ ਡਿਜ਼ਾਈਨ ਹੈ ਤੁਹਾਨੂੰ ਪਸੰਦ ਆਊਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੜੀ ਇਹ ਸ਼ਰਟ ਦੀ ਗੈਟਅਪ ਆ ਰਹੀ ਹੈ, ਬਹੁਤ ਸੋਹਣਾ ਕਲਰ ਹੈਗਾ ਤੇ ਮਿਰਰ ਵਰਕ ਕਈ ਭੈਣਾਂ ਨੂੰ ਬਹੁਤ ਪਸੰਦ ਆਉਂਦਾ ਗਾ। ਈਵਨ ਜਦੋਂ ਆਪਾਂ ਇਹਨੂੰ ਵੀਅਰ ਕਰਾਂਗੇ, ਸੂਟ ਰੈਡੀ ਹੋ ਗਿਆ, ਤਾਂ ਇਹਦੀ ਆਪਣੀ ਹੀ ਲੁੱਕ ਹੋਊਗੀ। ਇਹਦੇ ਨਾਲ ਆਪਾਂ ਥੋੜਾ ਜਿਹਾ ਕੰਟਰਾਸਟ ਕਰ ਸਕਦੇ ਹਾਂ, ਜਿਵੇਂ ਤੁਸੀਂ ਕਲਰ ਕੰਟਰਾਸਟ ਦੇਖ ਸਕਦੇ ਹੋ, ਮੈਰੂਨ ਕਲਰ ਦੀ ਫਿਨਿਸ਼ਿੰਗ ਆਪਾਂ ਇਹਦੇ ਤੇ ਦੇ ਸਕਦੇ ਹਾਂ, ਤਾਂ ਬਹੁਤ ਸੋਹਣੀ ਲੱਗੂਗੀ, ਥੋੜਾ ਕੰਟਰਾਸਟ ਦੇ ਵਿੱਚ ਹੋ ਜਾਊਗਾ। ਤੇ ਇਹਦਾ ਦੁਪੱਟਾ ਬਹੁਤ ਪਿਆਰਾ। ਇਹਦਾ ਜਿਹੜਾ ਦੁਪੱਟਾ ਉਹ ਚਨੌਨ ਫੈਬਰਿਕ ਤੇ ਆ, ਬਹੁਤ ਹੀ ਸੋਹਣਾ ਦੁਪੱਟਾ ਹੈਵੀ ਦੇ ਵਿੱਚ ਰੈਡੀ ਹੋਇਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਇਹਦੀ ਲੇਸ ਨਾਲ ਫਿਨਿਸ਼ਿੰਗ ਕੀਤੀ ਗਈ ਆ। ਫੋਰ ਸਾਈਡ ਇਹਦੇ ਜਿਹੜੀ ਆ ਮਿਰਰ ਦੇ ਨਾਲ ਐਮਬ੍ਰੋਇਡਰੀ ਹੋਈ ਹੈ, ਬਹੁਤ ਹੀ ਸੋਹਣੀ। ਸੋ ਜਿਹੜਾ ਦੁਪੱਟਾ ਗਾ ਉਹਦੀ ਗ੍ਰੇਸ ਕਾਫੀ ਸੋਹਣੀ ਆ। ਦੁਪੱਟਾ ਪੂਰਾ ਖੁੱਲ੍ਹਾ ਗਾ, ਇਹ ਕੋਈ ਸ਼ਾਰਟ ਦੁਪੱਟਾ ਨਹੀਂ ਆ। ਸੋ ਦੁਪੱਟਾ ਬਹੁਤ ਪਿਆਰਾ। ਜਿਨ੍ਹਾਂ ਜਿਨ੍ਹਾਂ ਨੂੰ ਇਹ ਪਸੰਦ ਆ ਰਿਹਾ ਤਾਂ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਕੁਝ ਚੇਂਜਸ ਚਾਹੀਦੀਆਂ ਨੇ ਤੁਹਾਨੂੰ ਐਮਬ੍ਰੋਇਡਰੀ ਦੇ ਵਿੱਚ, ਤੁਸੀਂ ਉਹ ਵੀ ਦੱਸ ਕੇ ਚੇਂਜ ਵੀ ਕਰਵਾ ਸਕਦੇ ਹੋ। ਇਹ ਜਿਹੜੀ ਸੂਟ ਹੈ ਇਹਦੀ ਟੋਟਲ ਕਾਸਟ ਜਿਹੜੀ ਆ ਪੰਤਾਲੀ ਸੌ ਹੈ ਵਿਦਆਊਟ ਸਟਿਚਿੰਗ। ਤੁਸੀਂ ਪੰਤਾਲੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ।
ਹਾਂਜੀ, ਆਪਣਾ ਸੈਕੰਡ ਸੂਟ ਬਹੁਤ ਹੀ ਪਿਆਰਾ ਹੈ। ਸਾਟਨ ਔਰਗੈਂਜ਼ਾ ਜਿਹੜਾ ਫੈਬਰਿਕ ਆ, ਆਪਾਂ ਸ਼ਰਟ ਦੇ ਲਈ ਯੂਜ਼ ਕੀਤਾ। ਬਹੁਤ ਹੀ ਫਲੋਈ ਫੈਬਰਿਕ ਆ, ਬਹੁਤ ਹੀ ਸੋਹਣਾ। ਇਹਦੀ ਕਰੇਪ ਨਾਲੋਂ ਮੈਨੂੰ ਲੱਗ ਰਿਹਾ ਜ਼ਿਆਦਾ ਸੋਹਣੀ ਗੈਟਅਪ ਆਉਂਦੀ ਹੈ, ਸੋ that's why ਮੈਂ ਫੈਬਰਿਕ ਯੂਜ਼ ਕੀਤਾ। ਇਹਦੇ ਤੇ ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਹੈ। ਨਿੱਕਾ ਨਿੱਕਾ ਜਿਹੜਾ ਹੁੰਦਾ ਨਾ ਸਲੀਕ ਜਿਹਾ ਵਰਕ, ਉਹ ਬਹੁਤ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਇਹਦੇ ਤੇ ਵਰਕ ਹੋਇਆ। ਇਹਦਾ ਨੈਕ ਬਹੁਤ ਹੀ ਪਿਆਰਾ ਬਣਿਆ, ਤੁਸੀਂ ਦੇਖ ਸਕਦੇ ਹੋ। ਪਲੱਸ ਇਹਦੀ ਜਿਹੜੀ ਸਾਰੀ ਦੀ ਸਾਰੀ ਬੂਟੀ ਹੈ, ਬਹੁਤ ਹੀ ਪਿਆਰੀ ਹੋਈ ਹੈ। ਹੈਵੀ ਬੂਟੀ ਪਈ ਹੈ ਸਾਰੀ ਸ਼ਰਟ ਦੇ ਵਿੱਚ ਤੇ ਇਹਦਾ ਘੇਰਾ ਬਹੁਤ ਸੋਹਣਾ ਬਣਿਆ। ਘੇਰੇ ਤੇ ਆਪਾਂ ਨੇ ਇੱਕ ਡੀਸੈਂਟ ਜਿਹੀ ਜਿਹੜੀ ਹੈਗੀ ਬਣਾਇਆ, ਰੈਡੀ ਕੀਤਾ ਤੇ ਸਲੀਕ ਸਲੀਕ ਜਿਹਾ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਵਿੱਚ ਇਹਦੇ ਤੇ ਕੰਮ ਹੋਇਆ। ਇਹ ਕੰਪਲੀਟ ਹੈਂਡਵਰਕ ਦੇ ਵਿੱਚ ਸੂਟ ਹੈਗਾ। ਪਲੱਸ ਇਹਦੀਆਂ ਜਿਹੜੀਆਂ ਸਲੀਵਸ ਨੇ, ਉਹ ਵੀ ਬਹੁਤ ਪਿਆਰੀਆਂ ਨੇ। ਸੇਮ ਜਿਹੜੇ ਆਪਾਂ ਘੇਰੇ ਤੇ ਬੂਟੀ ਪਾਈ ਆ, ਉਹ ਸੇਮ ਇਹਦੇ ਤੇ ਆਊਗੀ। ਸੇਮ ਬੇਲਿਨ ਆਪਾਂ ਨੇ ਯੂਜ਼ ਕੀਤੀ ਹੈ ਤੇ ਸਾਰੀ ਦੀ ਸਾਰੀ ਜੋ ਸ਼ਰਟ ਦੇ ਵਿੱਚ ਬੂਟੀ ਆ, ਉਹ ਉੱਦਾਂ ਹੀ ਸਲੀਵਸ ਦੇ ਵਿੱਚ ਆਏਗੀ। ਸੋ ਇਹਦੀ ਹੈਵੀ ਬੂਟੀ ਵਾਲੀ ਜਿਹੜੀ ਸਲੀਵਸ ਰੈਡੀ ਹੋਣਗੀਆਂ। ਓਵਰਆਲ ਜਿਹੜੀ ਸੂਟ ਦੀ ਗ੍ਰੇਸ ਆ, ਬਹੁਤ ਹੀ ਪਿਆਰੀ ਹੈ। ਤੇ ਇਹਦੇ ਨਾਲ ਆਪਾਂ ਨੇ ਜਿਹੜੀ ਹੈਗੀ ਬਾਟਮ, ਉਹ ਕਰੇਪ ਦੀ ਬਾਟਮ ਯੂਜ਼ ਕੀਤੀ ਆ। ਸੋ ਬਾਟਮ ਦੇ ਉੱਤੇ ਆਪਾਂ ਨੇ ਕੋਈ ਐਮਬ੍ਰੋਇਡਰੀ ਰੱਖੀ, ਪਲੇਨ ਇਹਦੀ ਬਾਟਮ ਆਏਗੀ। ਇਹਦਾ ਜਿਹੜਾ ਦੁਪੱਟਾ ਅਕੋਰਡਿੰਗ ਟੂ your choice ਅਸੀਂ ਰੈਡੀ ਕਰਾਂਗੇ। ਤੁਹਾਨੂੰ ਕਰੇਪ 'ਚ ਚਾਹੀਦਾ, ਕਰੇਪ 'ਚ ਕਰਾਂਗੇ। ਤੁਹਾਨੂੰ ਚਨੌਨ, ਸ਼ਿਫੋਨ, ਕਿਸੇ ਵੀ ਫੈਬਰਿਕ ਦੇ ਵਿੱਚ ਲਾਈਕ ਤੁਸੀਂ ਪਸੰਦ ਕਰਦੇ ਹੋ, ਔਰਗੈਂਜ਼ਾ 'ਚ ਕਰਦੇ ਹੋ, ਤਾਂ ਆਪਾਂ ਉਹਦੇ ਵਿੱਚ ਤੁਹਾਡਾ ਜਿਹੜਾ ਦੁਪੱਟਾ ਰੈਡੀ ਕਰ ਦਾਂਗੇ। ਜਿਹੜਾ ਇਹਦਾ ਦੁਪੱਟਾ ਹੋਊਗਾ, ਪਿਓਰ ਦਾ ਹੀ ਦੁਪੱਟਾ ਹੋਊਗਾ, ਸੋ ਉਹਦੀ ਕਾਸਟ ਵੀ ਪਿਓਰ ਦੀ ਆਊਗੀ। ਇਹਨੂੰ ਆਪਾਂ ਸੈਮੀ ਦੇ ਵਿੱਚ ਰੈਡੀ ਨਹੀਂ ਕਰ ਸਕਦੇ ਕਿਉਂਕਿ ਜਿਹੜਾ ਸ਼ੇਡ ਹੈਗਾ, ਇਹ ਪਿਓਰ ਦਾ ਹੀ ਸ਼ੇਡ ਹੈਗਾ। ਜਾਂ ਫਿਰ ਤੁਸੀਂ ਇਹ ਚੀਜ਼ ਕਰ ਸਕਦੇ ਹੋ ਵੀ ਤੁਸੀਂ ਇਹਨਾਂ ਕੰਟਰਾਸਟ 'ਚ ਦੁਪੱਟਾ ਕਰ ਲਓ, ਤਾਂ ਫਿਰ ਉਹਦੇ ਨਾਲ ਜਿਹੜਾ ਤੁਹਾਡਾ ਦੁਪੱਟਾ ਹੈਗਾ, ਉਹ ਸੈਮੀ ਦੇ ਵਿੱਚ ਰੈਡੀ ਹੋ ਜਾਊਗਾ। ਹਾਂਜੀ, ਆਪਣਾ ਥਰਡ ਸੂਟ ਬਹੁਤ ਹੀ ਪਿਆਰਾ ਲਵੈਂਡਰ ਸ਼ੇਡ, ਬਹੁਤ ਹੀ ਸੋਹਣਾ ਕਲਰ ਹੈ ਇਹ ਤੇ ਬਹੁਤ ਹੀ ਪਿਆਰਾ ਇਹਦੇ ਤੇ ਹੈਂਡ ਵਰਕ ਹੋਇਆ। ਇਹਨੂੰ ਅਸੀਂ ਥੋੜਾ ਜਿਹਾ ਬਜਟ ਫ੍ਰੈਂਡਲੀ ਬਣਾਇਆ, ਲਾਈਕ ਇਹਦੇ ਤੇ ਆਰੀ ਵਰਕ ਹੋਇਆ। ਆਰੀ ਵਰਕ ਦੇ ਨਾਲ ਆਪਾਂ ਨੇ ਹੈਂਡ ਟੱਚ ਦਿੱਤਾ। ਸੋ ਹੈਂਡ ਵਰਕ ਦੇ ਨਾਲ ਇਹਦੀ ਜਿਹੜੀ ਗੈਟਅਪ ਬਹੁਤ ਸੋਹਣੀ ਆ ਰਹੀ ਆ। ਇਹਦੇ ਵਿੱਚ ਹੈਵੀ ਬੂਟੀ ਹੈ ਸਾਰੀ ਸ਼ਰਟ ਦੇ ਵਿੱਚ, ਪਲੱਸ ਇਹਦਾ ਘੇਰਾ ਬਹੁਤ ਪਿਆਰਾ ਬਣਿਆ। ਘੇਰੇ ਦੇ ਉੱਤੇ ਆਪਾਂ ਸਲਵਾਰ ਦਾ ਪੈਚ ਯੂਜ਼ ਕੀਤਾ, ਜਿਹਦੇ ਨਾਲ ਥੋੜੀ ਐਮਬ੍ਰੋਇਡਰੀ ਬਹੁਤ ਪਿਆਰੀ ਲੱਗ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਸਾਰੀ ਦੀ ਸਾਰੀ ਸ਼ਰਟ ਦੇ ਉੱਤੇ ਹੈਵੀ ਬੂਟੀ ਹੈ, ਪਲੱਸ ਇਹਦਾ ਘੇਰਾ ਬਹੁਤ ਪਿਆਰਾ। ਇਹਦੀ ਜਿਹੜੀਆਂ ਸਲੀਵਸ ਨੇਗੀਆਂ, ਸਲੀਵਸ ਦੇ ਉੱਤੇ ਆਪਾਂ ਨੇ ਸਿੰਪਲ ਪੈਚ ਲਗਾ ਕੇ ਜਿਹੜੀ ਐਮਬ੍ਰੋਇਡਰੀ ਕਰੀ ਹੈ, ਬਹੁਤ ਹੀ ਪਿਆਰੀ। ਤੇ ਸੇਮ ਹੀ ਜਿਹੜੀ ਚੀਜ਼ ਹੈਗੀ, ਜਿਹੜਾ ਇਹਦੇ ਘੇਰੇ ਦਾ ਡਿਜ਼ਾਈਨ ਆ, ਉਹ ਸੇਮ ਆਪਾਂ ਨੇ ਜਿਹੜਾ ਹੈਗਾ ਸਲਵਾਰ ਤੇ ਯੂਜ਼ ਕੀਤਾ। ਇਹਦੀ ਸਟ੍ਰੇਟ ਸਲਵਾਰ ਬਣੇਗੀ, ਬਹੁਤ ਹੀ ਸੋਹਣਾ। ਸੇਮ ਆਪਾਂ ਨੇ ਕੋਸ਼ਿਸ਼ ਕੀਤੀ ਹੈ ਵੀ ਉਹਦੇ ਤੇ ਵੀ ਵਰਕ ਕਰੀਏ। ਸੋ ਅੱਜ ਕੱਲ੍ਹ ਜ਼ਿਆਦਾਤਰ ਸਟ੍ਰੇਟ ਸਲਵਾਰ ਬਣ ਰਹੀਆਂ ਨੇ, ਪਰ ਕਈ ਭੈਣਾਂ ਨਹੀਂ ਪਾ ਰਹੀਆਂ, ਉਹਨਾਂ ਨੂੰ ਸਿੰਪਲ ਸਲਵਾਰ ਚਾਹੀਦੀ ਹੈ, ਤਾਂ ਆਪਾਂ ਤੁਹਾਨੂੰ ਸਿੰਪਲ ਸਲਵਾਰ ਵੀ ਰੈਡੀ ਕਰ ਦਾਂਗੇ। ਸੋ ਇਹਨਾਂ ਵਿੱਚੋਂ ਤੁਹਾਨੂੰ ਜੋ ਵੀ ਸੂਟ ਪਸੰਦ ਆ ਰਹੇ ਨੇ, ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਕਲਰ ਦੇ ਵਿੱਚ ਰੈਡੀ ਕਰਨਾ ਹੈਗਾ, ਤਾਂ ਪਲੀਜ਼ ਸਾਨੂੰ ਤਿੰਨ ਵੀਕ ਦਾ ਟਾਈਮ ਚਾਹੀਦਾ, ਕਿਉਂਕਿ ਆਲਰੇਡੀ ਪਹਿਲਾਂ ਹੀ ਆਰਡਰ ਕਾਫੀ ਆ ਚੁੱਕੇ ਨੇ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਤੁਹਾਨੂੰ ਕਿਸੇ ਨੂੰ ਕੋਈ ਅਰਜੈਂਟ ਆ, ਕੋਈ ਫੰਕਸ਼ਨ ਆ ਰਿਹਾ, ਸੋ ਉਹਦੇ ਅਕੋਰਡਿੰਗ ਅਸੀਂ ਰੈਡੀ ਕਰਵਾ ਕੇ ਤੁਹਾਨੂੰ ਭੇਜ ਦਾਂਗੇ। ਸੋ ਤੁਸੀਂ ਆਪਣੀ ਜਲਦੀ ਤੋਂ ਜਲਦੀ ਬੁਕਿੰਗ ਕਰਵਾਓ।
ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਚੇਂਜਸ ਚਾਹੁੰਦੇ ਹੋ, ਤੁਸੀਂ ਸਾਨੂੰ ਮੈਨੂੰ ਜਿਵੇਂ ਕਹਿੰਦੇ ਟੋਟਲੀ ਤੁਸੀਂ ਮੈਨੂੰ ਦੱਸ ਸਕਦੇ ਹੋ। Thank you.